ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਪਾਵਨ ਧਰਤੀ ਤੇ ਸੰਗਤ ਜੀ, ਹਜੂਰ ਸਾਹਿਬ ਵਾਲੀ ਧਰਤੀ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਸਤਯੁਗੀ ਤਪ ਸਥਾਨ ਹੈ, ਉਸੇ ਹੀ ਹਜੂਰ ਸਾਹਿਬ ਵਾਲੀ ਪਾਵਨ ਧਰਤੀ ਤੋਂ ਤਕਰੀਬਨ 15 ਕਿਲੋਮੀਟਰ ਦੂਰੀ ਤੇ ਮਾਤਾ ਸਾਹਿਬ ਦੇਵਾਂ ਜੀਆਂ ਦਾ ਸਤਯੁਗੀ ਤਪ ਸਥਾਨ ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਪਾਵਨ ਅਸਥਾਨ ਤੇ ਗੰਗਾ ਗੋਦਾਵਰੀ ਵੀ ਨਾਲ ਤੁਹਾਨੂੰ ਦਰਸ਼ਨ ਕਰਾਉਣਾ। ਪਿਛਲੀ ਸਾਈਡ ਗੰਗਾ ਗੋਦਾਵਰੀ ਤੇ ਨਾਲ ਹੀ ਮਾਤਾ ਸਾਹਿਬ ਦੇਵਾਂ ਜੀ ਦਾ ਇਹ ਸਤਯੁਗੀ ਤਪ ਸਥਾਨ। ਜਿਨ੍ਹਾਂ ਨੇ ਵੀ ਖੁਸ਼ੀਆਂ ਲੈਣੀਆਂ ਨੇ ਮਾਤਾ ਸਾਹਿਬ ਦੇਵਾਂ ਜੀਆਂ ਦੇ ਅਸਥਾਨ ਦੀਆਂ, ਆਓ ਦਰਸ਼ਨ ਕਰਕੇ ਗੁਰੂ ਮਹਾਰਾਜ ਤੇ ਮਾਤਾ ਪਿਤਾ, ਜਿਸ ਪਾਵਨ ਇਸ ਸਥਾਨ ਤੇ ਮਾਤਾ ਜੀ ਦੋ ਟਾਈਮ ਲੰਗਰ ਛਕਾਉਂਦੇ ਸੀ ਮਾਤਾ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੂੰ। ਤੁਹਾਨੂੰ ਕਰਾਉਣਾ ਦਰਸ਼ਨ। ਇਸ ਸਾਈਡ ਭੋਰਾ ਸਾਹਿਬ, ਜੋ ਕਿ ਬਾਬਾ ਜੀ ਬੈਠੇ ਨੇ ਥੱਲੇ, ਮੋਬਾਈਲ ਵਗੈਰਾ ਬੰਦ ਕਰਕੇ ਹੀ ਭੇਜਦੇ ਨੇ। ਥੱਲੇ ਭੋਰਾ ਸਾਹਿਬ ਆ। ਇੱਥੇ ਸਤਯੁਗੀ ਤਪ ਸਥਾਨ, ਮਾਤਾ ਜੀ ਇੱਥੇ ਤਪ ਕਰਦੇ ਹੁੰਦੇ ਸੀ, ਜਿਸ ਸਥਾਨ ਦੇ ਹੁਣ ਤੁਹਾਨੂੰ ਦਰਸ਼ਨ ਕਰਵਾ ਰਿਹਾ ਮੈਂ। ਭਜਨ ਬੰਦਗੀ, ਸੇਵਾ ਸਿਮਰਨ ਇਸ ਸਥਾਨ ਤੇ ਮਾਤਾ ਜੀ ਕਰਿਆ ਕਰਦੇ ਸੀ। ਆਓ ਹੁਣ ਤੁਹਾਨੂੰ ਨਾਲ ਹੀ ਜੋ ਕਿ ਗੰਗਾ ਗੋਦਾਵਰੀ ਵਗਦੀ, ਇਹ ਦੇਖੋ ਨਾਲ, ਬਿਲਕੁਲ ਨਾਲ ਗੰਗਾ ਗੋਦਾਵਰੀ। ਇੱਥੇ ਸੰਗਤਾਂ ਦੂਰ ਦੁਰਾਡਿਓਂ ਆਣ ਕੇ ਆਪਣਾ ਜੀਵਨ, ਆਪਣਾ ਸਮਾਂ ਗੁਰਾਂ ਦੇ ਲੇਖੇ ਮਾਤਾ ਸਾਹਿਬ ਦੇਵਾਂ ਜੀ ਦੇ ਸਥਾਨ ਤੇ ਦਰਸ਼ਨ ਕਰਦੀਆਂ ਨੇ। ਇੱਕਦਮ ਗੰਗਾ ਗੋਦਾਵਰੀ ਨਾਲ ਹੀ ਵਗਦੀ ਹੈ। ਕਿੱਧਰ ਗਏ ਭਾਈ ਜੀ? ਚਲੋ। ਲੋ ਜੀ, ਸੰਗਤਾਂ ਜਿਹੜੀਆਂ ਮਾਤਾ ਸਾਹਿਬ ਦੇਵਾਂ ਜੀ ਦੇ ਵੀ ਅਸਥਾਨ ਤੇ ਦਰਸ਼ਨ ਦੀਦਾਰੇ ਕਰਦੇ ਨੇ, ਆਪ ਜੀ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜ਼ਿਆਦਾਤਰ ਅਕਸਰ ਸੰਗਤਾਂ ਹਜੂਰ ਸਾਹਿਬ ਵਾਲੀ ਧਰਤੀ ਦੇ ਮਿਲਦੇ ਆ, ਤੁਸੀਂ ਤੇ ਮਾਤਾ ਸਾਹਿਬ ਦੇਵਾਂ ਜੀ ਦੇ ਅਸਥਾਨ ਤੇ ਮਿਲੇ ਹੋ ਅੱਜ। ਵੈਸੇ ਤੁਸੀਂ ਕਰੋਨਾ ਦੇ ਟਾਈਮ ਵੀ ਸਾਨੂੰ ਮਿਲੇ ਸੀ।
ਹਾਂਜੀ ਬਾਬਾ ਜੀ, ਕਰੋਨਾ ਦੇ ਟਾਈਮ ਤੇ ਵੀ ਜਦੋਂ ਲਾਕਡਾਊਨ ਲੱਗ ਕੇ ਹਟ ਗਿਆ ਜੀ, ਉਸ ਤੋਂ ਬਾਅਦ ਵੀ ਅਸੀਂ ਪਹਿਲੀ ਵਾਰੀ ਤੁਹਾਨੂੰ ਉੱਥੇ ਲੰਗਰ ਸਾਹਿਬ, ਗੁਰਦੁਆਰਾ ਸਾਹਿਬ ਤੇ ਤਖਤ ਤੇ ਮਿਲੇ ਸੀਗੇ ਜੀ।
ਤੇ ਇਸ ਟਾਈਮ ਤੁਸੀਂ ਇਸ ਮਾਤਾ ਸਾਹਿਬ ਦੇਵਾਂ ਜੀ ਦੇ ਅਸਥਾਨ ਤੇ ਮਿਲੇ ਹੋ, ਬੜੀ ਖੁਸ਼ੀ ਵਾਲੀ, ਮਾਣ ਵਾਲੀ ਗੱਲ ਹੈ ਕਿ ਸੰਗਤਾਂ ਜਿੰਨੇ ਵੀ ਪੰਜਾਬ ਤੋਂ ਆਉਂਦੀਆਂ ਨੇ, ਲਗਭਗ ਸਾਨੂੰ ਮਿਲ ਕੇ ਜਾਂਦੀਆਂ ਨੇ।
ਹਾਂਜੀ, ਹਾਂਜੀ ਬਾਬਾ ਜੀ।
ਠੀਕ ਹੈ ਮਹਾਰਾਜ।
ਤੁਹਾਡਾ ਪੇਜ ਅਸੀਂ ਦੇਖਦੇ ਰਹੀਦਾ, ਹਮ ਚਾਕਰ ਗੋਬਿੰਦ ਕੇ ਨੰਦੇੜ।
ਅੱਛਾ, ਅੱਛਾ।
ਪੇਜ ਤੇ ਲਾਈਵ ਵੀਡੀਓ ਤੁਹਾਡੀ ਗਾਗਰ ਵਾਲੀ ਵੀ।
ਹਾਂ, ਗਾਗਰ ਵਾਲੀ ਤਾਂ ਡੇਲੀ ਹੁੰਦੀ।
ਵਾਲੀ ਵੀ ਦੇਖਦੇ
ਹਾਂ, ਗਾਗਰ ਵਾਲੀ ਡੇਲੀ ਹੁੰਦੀ, ਉਹ ਤਾਂ YouTube 'ਚ ਤਾਂ ਡੇਲੀ ਹੁੰਦੀ, ਦੋ ਟਾਈਮ, ਸੁਬਹ ਸ਼ਾਮ।
ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਉੱਥੇ ਪੰਜਾਬ ਬੈਠਿਆਂ ਨੂੰ ਵੀ ਦਰਸ਼ਨ ਕਰਾ ਦਿੰਦੇ।
ਬਸ ਮਾਤਾ ਜੀ ਦਾ ਆਸ਼ੀਰਵਾਦ, ਸੰਗਤਾਂ ਦਾ ਪਿਆਰ ਹੈ, ਇੱਦਾਂ ਹੀ ਮਿਲਦਾ ਰਹੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਆਓ ਤੁਹਾਨੂੰ ਮਾਤਾ ਸਾਹਿਬ ਦੇਵਾਂ ਜੀ, ਜਿੱਥੇ ਦੋ ਟਾਈਮ ਗੁਰੂ ਮਹਾਰਾਜ ਨੂੰ ਲੰਗਰ ਪ੍ਰਸ਼ਾਦਾ ਛਕਾਉਂਦੇ ਸੀ, ਕਰੀਏ ਦਰਸ਼ਨ ਦੀਦਾਰੇ।
ਹੈਲੋ।
ਇੱਥੇ ਮਾਤਾ ਜੀ ਦੋ ਟਾਈਮ ਲੰਗਰ ਛਕਾਉਂਦੇ ਸੀ ਗੁਰੂ ਪਾਤਸ਼ਾਹ ਜੀਆਂ ਨੂੰ। ਦੇਖ ਸਕਦੇ ਹੋ, ਬਹੁਤ ਹੀ ਰਮਣੀਕ ਸਥਾਨ। ਇੱਥੇ ਆਪ ਆਪਣੇ ਹੱਥੀਂ ਚੱਕੀ ਪੀਸ ਕੇ ਮਾਤਾ ਜੀ ਲੰਗਰ ਛਕਾਇਆ ਕਰਦੇ ਸੀ ਪਾਤਸ਼ਾਹ ਜੀਆਂ ਨੂੰ। ਤੇ ਲੰਗਰ ਛਕਾਉਣ ਵਾਲੇ ਦੀ ਵੀ ਫੋਟੋ ਤੁਸੀਂ ਦੇਖ ਰਹੇ ਹੋ।
ਹੋਰ ਵੀ ਸੰਗਤਾਂ ਦੂਰ ਦੁਰਾਡਿਓਂ ਸੰਗਤਾਂ ਆਣ ਕੇ ਮਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ, ਮਾਤਾ ਜੀ ਦੇ ਅਸਥਾਨ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਨੇ। ਲਓ ਜੀ, ਬਦਾਮਾਂ ਵਾਲੀ ਸਾਦੀ ਦੇਗ। ਇੱਥੇ ਸੰਗਤ ਜੀ ਇੱਕ ਹੋਰ, ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨਾ, ਲੰਗਰ ਛਕੇ ਤੋਂ ਬਿਨਾਂ ਤਾਂ ਕੋਈ ਜਾਂਦਾ ਨਹੀਂ ਇੱਥੇ। ਸੰਗਤ ਜੀ, ਇੱਥੇ ਭਾਵੇਂ ਭੁੱਖ ਵੀ ਨਾ ਹੋਵੇ, ਪਰ ਅੱਧਾ ਕਿਉਂ ਨਾ ਪ੍ਰਸ਼ਾਦਾ ਛਕਣਾ ਪਵੇ, ਛਕਦੀਆਂ ਨੇ ਜ਼ਰੂਰ ਇੱਥੇ। ਇੱਥੇ ਮਾਤਾ ਜੀਆਂ ਦਾ ਵਰ ਆ ਕਿ ਜੋ ਵੀ ਸਾਡੇ ਅਸਥਾਨ ਤੇ ਆਵੇਗਾ, ਲੰਗਰ ਜ਼ਰੂਰ ਛਕ ਕੇ ਜਾਵੇਗਾ ਤੇ ਲੰਗਰ ਜ਼ਰੂਰ ਛਕ ਕੇ ਜਾਂਦੇ ਨੇ। ਇਸ ਕਰਕੇ ਮੈਂ ਤੁਹਾਨੂੰ ਲੰਗਰ ਦੇ ਦਰਸ਼ਨ ਕਰਵਾ ਰਿਹਾ ਹਾਂ। ਸੰਗਤਾਂ ਥਾਲੀ, ਗਲਾਸ, ਪਲੇਟ ਲੈ ਕੇ ਇੱਥੋਂ ਤੇ ਪੰਗਤ ਦੇ ਵਿੱਚ ਬੈਠਦੀਆਂ ਨੇ। ਤੁਹਾਨੂੰ ਵੀ ਇਹ ਪ੍ਰਤੀਤ ਹੋਏਗੀ, ਤੁਸੀਂ ਵੀ ਲੰਗਰ ਪਲੇਟ, ਗਲਾਸ ਲੈ ਕੇ, ਚਮਚਾ ਲੈ ਕੇ ਪੰਗਤ ਦੇ ਵਿੱਚ ਬੈਠ ਰਹੇ ਹੋ। ਲਓ ਤੁਹਾਨੂੰ ਪੰਗਤ ਦੇ ਵਿੱਚ ਬਿਠਾ ਕੇ ਆਵਾਂ। ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਬਾਕੀ ਤੁਹਾਡੀ ਮਰਜ਼ੀ ਆ, ਆਪਾਂ ਬਾਰ-ਬਾਰ ਬੋਲਦੇ ਨਹੀਂ ਹੈ। ਇੱਕ ਵਾਰ ਬੋਲਣ ਤੋਂ ਬਾਅਦ ਆਪ ਸਮਝਣਾ ਚਾਹੀਦਾ ਆ ਕਿ ਵੀਡੀਓ ਸ਼ੇਅਰ ਕਰਨਾ ਤੁਹਾਡਾ ਕੋਈ ਘਟਦਾ ਨਹੀਂ, ਤੁਹਾਡਾ ਕੋਈ ਖਰਚਾ ਨਹੀਂ ਲੱਗਦਾ। ਖਾਲੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਜਲ ਲੱਸੀ ਹੈ ਇਹ। ਹੁਣ ਇੰਨੀ ਨੇੜੇ ਤੁਹਾਨੂੰ ਆ ਕੇ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਆ। ਲੱਸੀ ਆ, ਲੱਸੀ ਦੇ ਇਲਾਵਾ ਹੋਰ ਵੀ ਕੀ ਹੈ ਲੰਗਰ ਦੇ, ਜੋ ਵੀ ਤੁਹਾਨੂੰ ਕਰਾਉਣੇ ਦਰਸ਼ਨ। ਪਿੱਛੇ ਲੰਗਰ ਬਣਦਾ ਹੈ, ਚਲੋ ਜਿੱਥੇ ਲੰਗਰ ਬਣਦਾ ਹੈ ਤੁਹਾਨੂੰ ਉੱਥੇ ਵੀ ਦਰਸ਼ਨ ਕਰਾਵਾਂ। ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਬਸ ਖਾਲੀ, ਮੈਨੂੰ ਬਾਰ-ਬਾਰ ਨਾ ਬੋਲਣਾ ਪਵੇ। ਆਪ ਤੁਸੀਂ ਸਮਝਦਾਰ ਹੋ ਕਿ ਤੁਹਾਡਾ ਘਟਦਾ ਕੁਛ ਵੀ ਨਹੀਂ ਹੈ, ਖਰਚਾ ਕੋਈ ਤੁਹਾਡਾ ਲੱਗਦਾ ਨਹੀਂ। ਤੇ ਵੀਡੀਓ ਨੂੰ ਸ਼ੇਅਰ ਗਰੁੱਪਾਂ ਦੇ ਵਿੱਚ ਵੀ ਕਰ ਦਿਆ ਕਰੋ। ਇੱਥੇ ਲੰਗਰ ਬਣਦਾ ਆ ਮਾਤਾ ਦੇਵਾਂ ਜੀ ਦੇ ਅਸਥਾਨ ਤੇ। ਹੁਣ ਤੁਹਾਨੂੰ ਇੱਕ ਮਿੰਟ ਜੁੜੇ ਰਹੋ, ਜੇ ਤੁਸੀਂ ਕਿਰਪਾ ਹੀ ਹੋਈ ਤਾਂ ਹੋਰ ਕਿਰਪਾ ਦੇ ਪਾਤਰ ਬਣੋ। ਅਸੀਂ ਲੰਗਰ ਦੇ ਵਿੱਚੋਂ ਬਾਹਰ ਆਏ ਹਾਂ। ਲੰਗਰ ਮਾਤਾ ਸਾਹਿਬ ਦੇਵਾਂ ਜੀ ਸਰਾਵਾਂ ਕਮਰੇ ਬਣੇ ਹੋਏ ਨੇ, ਇੱਥੇ ਦਰਸ਼ਨ ਕਰ ਰਹੇ ਹੋ ਤੁਸੀਂ। ਬਜ਼ੁਰਗ ਬੈਠੇ ਨੇ। ਤੇ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਮੈਂ ਫਿਰ ਲੰਗਰ ਦੇ ਵਿੱਚ ਵੀ ਦਾਸ ਨੇ ਬੇਨਤੀ ਕੀਤੀ ਸੀਗੀ ਤੇ ਇੱਥੇ ਵੀ ਕਈ ਵਾਰ ਤੁਸੀਂ ਭੁੱਲ ਜਾਂਦੇ ਹੋ।
ਆਵਾਜ਼ ਤੇ ਤੁਸੀਂ ਅੱਖਾਂ ਨਾਲ ਦਰਸ਼ਨ ਕਰ ਰਹੇ ਹੋ ਤੇ ਜਿਹੜੀ ਆਵਾਜ਼ ਅਤੇ ਆਵਾਜ਼ ਤੁਸੀਂ ਭੁੱਲ ਤਾਂ ਜਾਂਦੇ ਹੋ, ਹੈ ਨਾ, ਜੇ ਨਾ ਇਨਸਾਨ ਨੇ ਸੁੱਖ ਦੇ ਵਿੱਚ ਰੱਬ ਦਾ ਨਾਮ ਲੈਣਾ ਹੁੰਦਾ, ਨਾ ਜਦੋਂ ਮਹਾਰਾਜ ਨੇ ਚੜ੍ਹਦੀ ਕਲਾ ਰੱਖਿਆ, ਉਦੋਂ ਵੀ ਨਹੀਂ ਨਾਮ ਲਿਆ ਜਾਂਦਾ, ਸੁੱਖ ਦੇ ਵਿੱਚ ਵੀ ਨਹੀਂ ਲਿਆ ਜਾਂਦਾ। ਇਨਸਾਨ ਨੂੰ ਜਦੋਂ ਦੁੱਖ ਪੈਂਦਾ ਨਾ, ਉਦੋਂ ਗਾਂਹ ਮਹਾਰਾਜ ਦੇ ਤਰਲੇ ਕਰਦਾ। ਇਹ ਤੋਂ ਪਹਿਲਾਂ ਕਿ ਆਪਾਂ ਹੁਣ ਤੋਂ ਹੀ ਗੁਰੂ ਮਹਾਰਾਜ ਦੇ ਤਰਲੇ ਕਰੀਏ, ਗੁਰੂ ਮਹਾਰਾਜ ਤੋਂ ਅਸੀਸਾਂ ਮੰਗੀਏ ਤੇ ਮਹਾਰਾਜ ਇਸੇ ਤਰ੍ਹਾਂ ਸਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਅਸੀਂ ਕੋਈ ਚੀਜ਼ ਭੁੱਲ ਨਾ ਜਾਈਏ, ਸ਼ੇਅਰ ਕਰਨ ਵਾਸਤੇ ਨਾ ਭੁੱਲ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਹੁਣ ਤਖਤ ਸਾਹਿਬ ਜਾ ਕੇ ਤੁਹਾਨੂੰ ਕਰਾਵਾਂਗਾ ਦਰਸ਼ਨ। ਲਓ ਜੀ, ਆਪਾਂ ਇੱਥੋਂ ਮਾਰਦੇ ਚੱਲੇ। ਵੈਸੇ ਬਹੁਤ ਰਮਣੀਕ ਸਥਾਨ ਹੈ, ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਦਰਸ਼ਨ ਦੀ ਡਿਉਢੀ ਤੱਕ ਕਰਾਉਣਾ ਦਰਸ਼ਨ, ਬਹੁਤ ਵਧੀਆ ਸ਼ਾਨਦਾਰ ਦਰਸ਼ਨੀ ਡਿਉਢੀ ਬਣੀ ਹੈ। ਬਾਹਰ ਖੇਤਾਂ ਦੇ ਵਿੱਚ ਜੋ ਹੈ ਸੰਗਤ, ਜਦ ਦਸਹਿਰੇ ਦੇ ਮੌਕੇ ਤੇ ਦਲ ਪੰਥ ਆਉਂਦੇ ਨੇ ਤੇ ਦਲ ਪੰਥ ਆਉਣ ਤੋਂ ਬਾਅਦ ਇੱਥੇ ਸਾਰੇ ਘੋੜੇ ਠਹਿਰਦੇ ਨੇ ਤੇ ਸਾਰੇ ਕਮਰੇ ਬਣੇ ਹੋਏ ਆ। ਘੋੜੇ ਦੀਆਂ ਦੌੜਾਂ ਹੁੰਦੀਆਂ ਵਾ ਇਸ ਖੇਤ ਦੇ ਵਿੱਚ। ਦੇਖ ਸਕਦੇ ਹੋ ਦਰਸ਼ਨੀ ਡਿਉਢੀ। ਇਹ ਸ਼ਿਕਾਰ ਘਾਟ ਨੂੰ ਜਾਂਦਾ ਰਸਤਾ ਤੇ ਇਧਰ ਤਖਤ ਸਾਹਿਬ ਨੂੰ ਜਾਂਦਾ ਹੈ। ਇਹ ਇੱਥੇ ਦੌੜਾਂ ਹੁੰਦੀਆਂ ਨੇ ਘੋੜੇ ਦੀਆਂ। ਇਹ ਮੇਨ ਰੋਡ ਆ। ਸਾਹਮਣੇ ਗੁਰਦੁਆਰਾ ਹੀਰਾ ਘਾਟ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਜ਼ੂਰ ਸਾਹਿਬ ਜਿਸ ਪਾਵਨ ਧਰਤੀ ਤੇ ਪਹੁੰਚੇ ਨਾ, ਸਭ ਤੋਂ ਪਹਿਲਾਂ ਉਹ ਗੁਰਦੁਆਰਾ ਹੀਰਾ ਘਾਟ ਪਹੁੰਚੇ, ਜੋ ਸਾਹਮਣੇ ਇਹ ਗੁਰਦੁਆਰਾ ਹੀਰਾ ਘਾਟ ਹੈ। ਹਜ਼ੂਰ ਸਾਹਿਬ ਵਾਲੀ ਧਰਤੀ ਤੇ ਸਭ ਤੋਂ ਪਹਿਲਾਂ ਜਦ ਆਏ ਸੀ ਨਾ ਮਹਾਰਾਜ, ਤੇ ਹੀਰਾ ਘਾਟ ਹੀ ਗੁਰਦੁਆਰੇ ਰੁਕੇ ਸੀਗੇ, ਜੋ ਗੁਰਦੁਆਰਾ ਹੀਰਾ ਘਾਟ ਨੇੜੇ ਹੀ ਇੱਥੋਂ। ਉਹ ਤੁਹਾਨੂੰ ਮੈਂ ਅਗਲੇ ਐਪੀਸੋਡ 'ਚ ਤੁਹਾਨੂੰ ਦਰਸ਼ਨ ਕਰਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।